ਪੰਜਾਬ ਦੇ ਲੋਕਾਂ ਲਈ ਵੱਡੀ ਰਾਹਤ ਭਰੀ ਖਬਰ ਹੈ। ਪੰਜਾਬ ਦੇ ਵਿੱਚ ਸਰਕਾਰੀ ਡਾਕਟਰਾਂ ਨੇ ਹੜਤਾਲ ਖਤਮ ਕਰ ਦਿੱਤੀ ਹੈ। ਇੱਕ ਹਫ਼ਤੇ ਤੋਂ ਡਾਕਟਰਾਂ ਦੀ ਸੁਰੱਖਿਆ ਅਤੇ ਹੋਰ ਡਾਕਟਰੀ ਮਸਲਿਆਂ ਨੂੰ ਲੈ ਕੇ ਡਾਕਟਰ ਨੇ ਜਿਹੜੇ ਉਹ ਹੜਤਾਲ ਤੇ ਸੀ। ਪਹਿਲਾਂ ਤਿੰਨ ਘੰਟੇ ਹੜਤਾਲ ਤਿੰਨ ਦਿਨ ਕੀਤੀ ਗਈ ਸੀ, ਜਿਸ ਤੋਂ ਬਾਅਦ ਮੁਕੰਮਲ ਹੜਤਾਲ ਦਾ ਐਲਾਨ ਆ ਜਿਹੜਾ ਉਹ ਡਾਕਟਰਾਂ ਵੱਲੋਂ ਕੀਤਾ ਗਿਆ ਸੀ। ਤਾਂ ਮਰੀਜ਼ਾਂ ਦੀ ਵੱਡੀ ਖੱਜਲ ਖੁਆਰੀ ਹੋ ਰਹੀ ਸੀ। ਕੱਲ ਸਿਹਤ ਮੰਤਰੀ ਅਤੇ ਹੋਰ ਆਲਾ ਅਧਿਕਾਰੀਆਂ ਦੇ ਨਾਲ ਡਾਕਟਰਾਂ ਦੀ ਐਸੋਸੀਏਸ਼ਨ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਮੰਗਾਂ ਨੂੰ ਲੈ ਕੇ ਸਹਿਮਤੀ ਬਣੀ ਹੈ ਅਤੇ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਜਲਦ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਮੰਨ ਲਈਆਂ ਜਾਣਗੀਆਂ। ਨਾਲ ਹੀ ਇੱਕ ਹਫ਼ਤੇ ਦੇ ਵਿੱਚ ਸਰਕਾਰ ਦੱਸੇਗੀ ਕਿ ਡਾਕਟਰਾਂ ਦੀ ਸੁਰੱਖਿਆ ਲਈ ਕਿਹੜੇ-ਕਿਹੜੇ ਪ੍ਰਬੰਧ ਨੇ ਜਿਹੜੇ ਉਹ ਕੀਤੇ ਜਾਣਗੇ। ਤਾਂ ਡਾਕਟਰਾਂ ਨੇ ਵੀ ਐਲਾਨ ਕੀਤਾ ਹੈ ਕਿ ਸੋਮਵਾਰ ਅਤੇ ਮੰਗਲਵਾਰ ਦੋ ਘੰਟੇ ਐਕਸਟਰਾ ਲਾ ਕੇ ਮਰੀਜ਼ਾਂ ਦੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇਗਾ। ਤਾਂ P C M S A ਯਾਨੀ ਕਿ Punjab Civil Medical Service Association ਦੀ ਕੱਲ ਪੰਜਾਬ ਸਰਕਾਰ ਦੇ ਨਾਲ ਬੜੀ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਮੰਗਾਂ ਨੂੰ ਲੈ ਕੇ ਸਹਿਮਤੀ ਹੈ ਜਿਹੜੀ ਉਹ ਬਣੀ ਹੈ। ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਅਸੀਂ ਸਾਰੀਆਂ ਮੰਗਾਂ ਨੇ ਜਿਹੜੀਆਂ ਉਹ ਸੁਣੀਆਂ ਨੇ ਅਤੇ ਤੈਅ ਸਮੇਂ ਤੇ ਸਾਰੀਆਂ ਮੰਗਾਂ ਪੂਰੀਆਂ ਕਰਨ ਦਾ ਭਰੋਸਾ ਦਿੱਤਾ ਹੈ। ਪਿਛਲੀਆਂ ਸਰਕਾਰਾਂ ਦੁਆਰਾ ਕੀਤੀ ਗਈ ਮੈਡੀਕਲ ਸਿਸਟਮ ਵਿੱਚ ਗੜਬੜੀ ਅੱਜ ਸਾਨੂੰ ਨੁਕਸਾਨ ਪਹੁੰਚਾ ਰਹੀ ਹੈ। ਨਾਲ ਹੀ ਉਹਨਾਂ ਨੇ ਇਹ ਗੱਲ ਵੀ ਆਖੀ ਹੈ ਕਿ ਜਲਦ ਹੀ ਡਾਕਟਰਾਂ ਅਤੇ ਨਰਸਾਂ ਦੀ ਭਰਤੀ ਵੀ ਹੋਵੇਗੀ ਅਤੇ ਡੇਂਗੂ ਦਾ ਪ੍ਰਕੋਪ ਘੱਟ ਕਰਨ ਦੇ ਲਈ ਵੀ ਡਾਕਟਰਾਂ ਦੇ ਵੱਲੋਂ ਲਗਾਤਾਰ ਕੰਮ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਡਾਕਟਰ ਐਸੋਸੀਏਸ਼ਨ ਦੇ ਆਗੂਆਂ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ, ਆਓ ਦੇਖਦੇ ਹਾਂ।
ਦੇਖੋ, ਅੱਜ ਜਿਹੜੀ ਪੀਸੀਐਮਐਸ ਐਸੋਸੀਏਸ਼ਨ ਹੈ, ਉਹਦੀ ਐਕਸਟੈਂਡਡ ਬਾਡੀ, ਸਾਰੇ ਜਿਹੜੀ ਉਹਨਾਂ ਦੀ ਸਟੇਟ ਦੀ ਬਾਡੀ ਸੀ, ਉਹ ਸਾਰੇ ਆਏ ਹੋਏ ਸੀਗੇ। ਬਹੁਤ ਅੱਛੇ ਮਾਹੌਲ ਦੇ ਵਿੱਚ ਉਹਨਾਂ ਨਾਲ ਗੱਲਬਾਤ ਹੋਈ ਹੈ। ਪਹਿਲਾਂ ਜਿਹੜੀ ਅ, ਸ- ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਸਬ ਕਮੇਟੀ ਨੂੰ ਜ਼ਿੰਮੇਵਾਰੀ ਦਿੱਤੀ ਸੀ, ਉਹਨਾਂ ਦੇ ਨਾਲ ਵੀ ਬਹੁਤ ਅੱਛੀ ਮੀਟਿੰਗ ਹੋਈ ਸੀ ਔਰ ਸਾਡੀ ਬਹੁਤ ਸਾਰੀ ਗੱਲਾਂ ਦੇ ਉੱਤੇ ਜਿਹੜੀ ਸਾਡੀ ਆਪਸ ਦੇ ਵਿੱਚ ਸਾਰੀ ਸਹਿਮਤੀ ਹੈਗੀ ਹੈ, ਤਕਰੀਬਨ ਸਾਰਿਆਂ ਉੱਤੇ ਸਹਿਮਤੀ ਹੈ ਜੀ। ਅ, ਜਿਹਦੇ ਵਿੱਚ ਮੁੱਖ ਤੌਰ ਤੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈਗੀਆਂ ਨਾ ਜੀ, ਚਾਹੇ ਸਿਕਿਉਰਿਟੀ ਬਾਰੇ ਆ, ਉਹ ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੋਏਗੀ, ਉਹ ਕਹਿੰਦੇ ਵੀ ਅਸੀਂ ਸੈਟੀਸਫਾਈਡ ਆ, ਪੰਜਾਬ ਗਵਰਨਮੈਂਟ ਬਹੁਤ ਅੱਛੇ ਤਰੀਕੇ ਦੇ ਨਾਲ ਹੈਂਡਲ ਕਰ ਰਹੀ ਹੈ ਇਹਨੂੰ। ਚਾਹੇ ਗੱਲ ਕਰੀਏ ਆਪਾਂ ਡਾਕਟਰਾਂ ਦੀ ਰਿਕਰੂਟਮੈਂਟ ਦੀ, ਉਹ ਪ੍ਰੋਸੈਸ ਸ਼ੁਰੂ ਹੋ ਰਹੀ ਹੋ ਰਹੀ ਹੈ। ਤੇ ਦੂਜਾ ਜਿਹੜੀ ਜਿਹੜੀ ਪਿਛਲੀ ਕਾਂਗਰਸ ਸਰਕਾਰ ਸੀ, ਉਹਨਾਂ ਨੇ ਇਹਨਾਂ ਦੀ ਜਿਹੜੀ ਅ, ਜ- ਜਿਹੜੀ ਡਾਇਨਾਮਿਕ ਅਸ਼ੋਰਡ ਕੈਰੀਅਰ ਪ੍ਰਮੋਸ਼ਨ ਸੀ, ਜਿਹਨੂੰ ਇਹ ਅ, ਇਹ ਮਤਲਬ ਆਪਾਂ ਏ ਸੀ ਪੀ ਵੀ ਕਹਿ ਦਿੰਦੇ ਆ, ਉਹ ਉਹਨਾਂ ਨੇ ਹਾਲਟ ਕਰਤੀ ਸੀ। ਉਹਨਾਂ ਨੇ ਬਹੁਤ ਸਾਰਾ ਖਲਾਰਾ ਪਾ ਕੇ ਇਹਨਾਂ ਦੀ ਵੀ ਇਹਨਾਂ ਦੀ ਵੀ ਹਾਲਟ ਕਰਤੀ, ਬਾਕੀ ਵੀ ਬਹੁਤ ਸਾਰੇ EMPLOYEES ਦੀ ਉਹਨਾਂ ਨੇ। ਔਰ ਜਿਹੜਾ ਇੰਸ਼ੋਰੈਂਸ ਵਾਲਾ ਸੀਗਾ, ਉਹ ਵੀ ਉਹਨਾਂ ਨੇ ਜਿਹੜਾ ਜਿਹੜਾ ਇੰਸ਼ੋਰੈਂਸ ਕੰਪਨੀ ਸੀ, ਉਹਨੂੰ ਉਹਨਾਂ ਨੇ ਯੂਨੀਲੇਟਰਲੀ ਜਿਹੜਾ ਸੀਗਾ ਉਹਨੂੰ ਡਿਸਮਿਸ ਕਰਕੇ, ਉਹਦੇ ਨਾਲ ਕੀ ਹੋਇਆ ਕਿ ਲੋਕਾਂ ਦੀ ਪੇਮੈਂਟ ਬੰਦ ਹੋ ਗਈ। ਸਾਰੇ ਜਿੰਨੇ ਨਰਸਿੰਗ ਹੋਮ ਸੀ, ਅ, ਇੰਡੀ- ਜਿਹੜੇ ਆਈਐਮਏ ਦੇ ਡਾਕਟਰਸ ਆ, ਜਿੰਨੇ ਵੀ ਆਪਣੇ ਹਸਪੀਟਲ ਆ, including P G I and sector thirty two ਜਾਂ ਸਾਡੇ ਆਪਣੇ ਮੈਡੀਕਲ ਕਾਲਜ, ਉਹਨਾਂ ਦੀ ਪੇਮੈਂਟ ਬੰਦ ਹੋ ਗਈ। ਉਹ ਹਸਪਤਾਲ ਵੀ ਪੈਰਾਲਾਈਜ਼ ਹੋਏ, ਲੋਕਾਂ ਨੂੰ ਵੀ ਨੁਕਸਾਨ ਹੋਇਆ। ਸੋ ਜਿਹੜੀ ਭਗਵੰਤ ਮਾਨ ਗਵਰਨਮੈਂਟ ਹੈ, ਇਹ ਕਹਿੰਦੇ ਵੀ ਹਮੇਸ਼ਾ ਪਹਿਲਾਂ ਸਟੇਕ ਹੋਲਡਰ ਨਾਲ ਗੱਲ ਕਰੋ। ਪਹਿਲਾਂ ਸਬ ਕੈਬਨਿਟ ਸਬ ਕਮੇਟੀ ਨੇ ਗੱਲ ਕੀਤੀ। ਅੱਜ ਅਸੀਂ ਅਮ, ਇਹਨਾਂ ਦੀ ਮੇਰੇ ਨਾਲ ਸਾਰੀ ਦੁਬਾਰਾ ਮੀਟਿੰਗ ਹੋਈ ਹੈ, ਐਕਸਟੈਂਡਡ ਬਾਡੀ ਦੀ ਹੋਈ ਹੈ।
ਜਿਹੜੇ ਇਹਨਾਂ ਦੇ ਕੰਸਰਨ ਹੈ, ਉਹ ਕੈਬਨਿਟ ਸਬ ਕਮੇਟੀ ਨੇ ਵੀ ਕਿਹਾ ਸੀਗਾ ਜੈਨੂਅਨ ਹੈਗੇ ਆ ਜੀ, ਤੇ ਅਸੀਂ ਜਿਹੜੀ ਉਹ ਹੋਲਡ ਕੀਤੀ ਹੋਈ ਹੈ, ਓਰੀਜਨਲ ਫਾਰਮ ਦੇ ਵਿੱਚ ਉਹਨੂੰ ਅਸੀਂ ਜਿਹੜਾ ਹੈਗਾ ਦੁਬਾਰਾ ਤੋਂ ਇੰਪਲੀਮੈਂਟ ਕਰਾਂਗੇ। ਔਰ ਇਹ ਸੈਟੀਸਫਾਈਡ ਹੈਗੇ ਆ। ਇਹਨਾਂ ਨੇ ਆਪਣੀ ਸਟ੍ਰਾਈਕ ਅੱਜ ਵਾਪਸ ਲੈ ਲਈ ਆ ਔਰ ਇਹਨਾਂ ਨੇ ਇਹ ਵੀ ਵਾਅਦਾ ਕੀਤਾ ਕਿ ਸੋਮਵਾਰ ਤੋਂ ਅਸੀਂ ਅਗਲੇ ਹਫ਼ਤੇ ਤੋਂ ਸ਼ੁਰੂ ਕਰਾਂਗੇ। ਅਸੀਂ ਹੁਣ ਦੋ ਦਿਨ ਦੋ ਦੋ ਘੰਟੇ ਐਕਸਟਰਾ ਟਾਈਮ ਲਾ ਕੇ, ਤਾਂ ਕਿ ਲੋਕਾਂ ਨੂੰ ਜਿਹੜੀ ਦਿੱਕਤ ਹੋਈ ਹੈ, ਇਨਕਨਵੀਨੀਅੰਸ ਹੋਈ ਹੈ, ਉਹਨਾਂ ਨੂੰ ਬਿਹਤਰ ਸਹੂਲਤਾਂ ਦੇਵਾਂਗੇ। ਔਰ ਅਸੀਂ ਹੋਰ ਵੀ ਬਹੁਤ ਸਾਰੇ ਜਿਹੜੇ ਇਹਨਾਂ ਦੇ ਕੈਰੀਅਰ ਜਿਹੜਾ ਹੈਗਾ, ਉਹਦੇ ਵਾਸਤੇ ਸਾਡੀ ਡਿਸਕਸ਼ਨ ਹੋਈ ਆ। ਅਸੀਂ ਹੋਰ ਵੀ ਬਹੁਤ ਕੁਝ ਕਰਨ ਜਾ ਰਹੇ ਹਾਂ, ਨਵੀਆਂ ਸਕੀਮਾਂ ਸ਼ੁਰੂ ਕਰਨ ਜਾ ਰਹੇ ਹਾਂ ਇਹਨਾਂ ਵਾਸਤੇ, ਇਹਨਾਂ ਦੀ ਟ੍ਰੇਨਿੰਗ ਵਾਸਤੇ, ਜਿੱਦਾਂ ਇਹ ਕਹਿਣਗੇ, ਸਾਨੂੰ ਪ੍ਰਪੋਜ਼ਲਸ ਦੇਣਗੇ, ਉਹ ਵੀ ਸਾਰਾ ਸ਼ੁਰੂ ਕਰਨ ਜਾ ਰਹੇ ਹਾਂ। ਸੋ ਮੈਂ ਇਸ ਮੌਕੇ ਤੇ ਜਿਹੜੇ ਬਾਕੀ ਦੇ ਸਾਡੇ ਹੈਗੇ ਆ, ਚਾਹੇ ਸਾਡੇ ਸੀ ਐਚ ਓਜ਼ ਹੈ ਜਾਂ ਸਾਡੇ ਜਿਹੜੇ ਦੂਜੇ ਨਰਸਸ ਹੈ, ਏ ਐਨ ਐਮ ਹੈ, ਮਲਟੀਪਰਪਸ ਹੈਲਥ ਮੇਲ ਹੈ ਚਾਹੇ ਫੀਮੇਲ ਹੈ, ਜਿੰਨੇ ਵੀ ਸਾਡੇ ਵਿੰਗ ਹੈ, ਪੈਰਾਮੈਡਿਕਸ ਹੈ, ਉਹਨਾਂ ਸਾਰਿਆਂ ਦੀ ਵੀ ਰਿਕਰੂਟਮੈਂਟ ਕੁਛ ਹੋ ਗਈ ਆ, ਕੁਛ ਚਲਦੀ ਪਈ ਹੈ, ਕੁਛ ਅਸੀਂ ਜਿਹੜੇ ਹੈਗੇ ਆ ਦੋ ਸੌ ਤਰੇਹਠ ਨੂੰ ਅਸੀਂ ਸਰਟੀਫਿਕੇਟ ਵੀ ਦੇ, ਉਹਨਾਂ ਦੇ ਅਪਾਇੰਟਮੈਂਟ ਲੈਟਰ ਵੀ ਦੇ ਚੁੱਕੇ ਹਾਂ। ਉਹ ਸਾਰਿਆਂ ਦਾ ਵੀ ਅਸੀਂ ਕਰਾਂਗੇ, ਫੇਜ਼ਡ ਮੈਨਰ ਦੇ ਵਿੱਚ ਸਾਰਿਆਂ ਦਾ ਕਰਾਂਗੇ। ਮੈਂ ਸਾਰਿਆਂ ਨੂੰ ਕਹਿੰਦਾ ਕਿ ਇਸ ਵੇਲੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਤਿੰਨ ਕਰੋੜ ਲੋਕ ਹੈ, ਸਾਢੇ ਤਿੰਨ ਕਰੋੜ ਲੋਕ ਹੈ, ਜੋ ਸਾਡੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਵਧੀਆ ਮਿਆਰੀ ਸਿਹਤ ਸਹੂਲਤਾਂ ਦੇਈਏ। ਇਹਨਾਂ ਨੇ ਐਕਨੋਲਜ ਕੀਤਾ ਕਿ ਸਾਡੇ ਕੋਲੇ ਪਹਿਲੀ ਵਾਰੀ ਦਵਾਈਆਂ ਆਈਆਂ ਸਾਰੀਆਂ ਸਾਡੇ ਕੋਲੇ, ਡਾਕਟਰਾਂ ਕੋਲੇ ਹੁਣ ਸਾਡਾ ਕੋਈ ਹੈਂਡੀਕੈਪ ਨਹੀਂ ਹੈ, ਐਕਸਰੇ, ਅਲਟਰਾਸਾਊਂਡ ਦੀਆਂ ਮਸ਼ੀਨਾਂ ਆਈਆਂ, ਗੌਰਮੈਂਟ ਵਧੀਆ ਕੰਮ ਕਰ ਰਹੀ ਹੈ, ਆਮ ਆਦਮੀ ਕਲੀਨਿਕ 'ਚ ਬਹੁਤ ਅੱਛਾ ਕੰਮ ਹੋ ਰਿਹਾ। ਸੋ ਉਹਨੂੰ ਆਪਾਂ ਸਾਰੇ ਜਣੇ ਕੰਟਰੀਬਿਊਟ ਕਰਕੇ ਆਪਾਂ ਲੋਕਾਂ ਨੂੰ ਬਿਹਤਰ ਸਹੂਲਤਾਂ ਕਿਵੇਂ ਦੇਣੀਆਂ ਅਸੀਂ ਚਾਹੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆ ਪਿਛਲੇ ਜਦੋਂ ਪਿਛਲੇ ਹਫਤੇ ਦਸ ਦਿਨ ਤੋਂ ਜਿਵੇਂ ਡੇਂਗੂ ਦੇ ਕੇਸਸ ਹੈ, ਇਹਦੇ ਵਿੱਚ ਇੱਕ ਥੋੜ੍ਹਾ ਜਿਹਾ ਇਹਦੇ ਕੇ ਪਹਿਲਾਂ ਬਹੁਤ ਅੱਛਾ ਸਾਡਾ ਕੰਟਰੋਲ ਚੱਲ ਰਿਹਾ ਸੀਗਾ, ਥੋੜ੍ਹੇ ਜਿਹੇ ਕੇਸ ਵਧੇ ਆ, ਉਹ ਵੀ ਇਹਨਾਂ ਨੇ ਕਿਹਾ ਵੀ ਅਸੀਂ ਜਾ ਕੇ ਉਹਦੇ 'ਤੇ ਵੀ ਮਿਹਨਤ ਕਰਾਂਗੇ। ਚਾਹੇ ਸਵਾਈਨ ਫਲੂ ਨੇ ਦਸਤਕ ਦਿੱਤੀ ਹੈ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ ਜੀ, ਗੌਰਮੈਂਟ ਪ੍ਰਿਪੇਅਰਡ ਹੈ, ਡਾਕਟਰ ਸਾਰੇ, ਸਾਰਾ ਸਟਾਫ ਸਾਡੇ ਕੋਲੇ, ਦਵਾਈਆਂ ਸਾਰਾ ਕੁਝ ਸਾਡੇ ਕੋਲੇ, ਬੈੱਡਸ ਵਗੈਰਾ ਅਸੀਂ ਅਰੇਂਜ ਕੀਤੇ ਹੋਏ ਆ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ।
ਦੇਖੋ, ਪੰਜਾਬ ਸਰਕਾਰ ਨੇ ਅੱਜ ਸਾਡੇ ਨਾਲ ਬੜੇ ਪੋਜ਼ਿਟਿਵ ਤਰੀਕੇ ਨਾਲ ਮੀਟਿੰਗ ਕੀਤੀ ਹੈ। ਜਿੰਨੀ ਵੀ ਸਾਡੀ ਡਿਮਾਂਡ ਸੀਗੀਆਂ, ਉਹਨਾਂ ਨੇ ਜਾਇਜ਼ ਠਹਿਰਾਈਆਂ ਹਨ ਤੇ ਬੜੇ ਸੁਖਾਵੇ ਮਾਹੌਲ 'ਚ ਸਾਡੀ ਅੱਜ ਮੀਟਿੰਗ ਹੋਈ ਹੈ। ਸਾਡੀ ਸਾਰੀਆਂ ਡਿਮਾਂਡਸ ਅਨਕੰਡੀਸ਼ਨਲ ਤਰੀਕੇ ਨਾਲ ਸਰਕਾਰ ਨੇ ਮੰਨਦੇ ਹੋਏ ਟਾਈਮ ਬਾਉਂਡ ਤਰੀਕੇ ਨਾਲ ਉਹਨਾਂ ਦੀ ਇੰਪਲੀਮੈਂਟੇਸ਼ਨ ਦਾ ਅੱਜ ਐਲਾਨ ਕਰ ਕਰਤਾ ਹੈ। ਭਾਵੇਂ ਉਹ ਸਿਕਿਉਰਿਟੀ ਫਰੇਮਵਰਕ ਹੋਵੇ ਸਾਰੇ ਹਸਪੀਟਲਸ ਦਾ, ਭਾਵੇਂ ਉਹ ਡਾਕਟਰਾਂ ਦੀ ਭਰਤੀ ਹੋਵੇ, ਡਾਕਟਰਾਂ ਦੀ ਤਰੱਕੀਆਂ ਬਹਾਲ ਕਰਨ ਬਾਰੇ ਗੱਲ ਹੋਵੇ, ਇਸ ਦੇ ਨਾਲ ਨਾਲ ਬਾਕੀ ਵੀ ਕਈ ਇਸ਼ੂਜ਼ ਤੇ ਅ, ਸਰਕਾਰੀ ਹੈਲਥ ਕੇਅਰ ਦੇ ਉਹਨਾਂ ਨੇ ਅੱਜ ਅ, ਸਾਡੇ ਨਾਲ ਡਿਸਕਸ਼ਨ ਕੀਤੀ ਹੈ ਐਂਡ ਬੜੇ ਪੋਜ਼ਿਟਿਵ ਮਾਹੌਲ 'ਚ ਡਿਸਕਸ਼ਨ ਹੋਈ ਹੈ। ਅਸੀਂ ਥੈਂਕਫੁਲ ਹਾਂ ਸੀਐਮ ਸਾਹਿਬ ਦੇ, ਸਾਡੇ ਹੈਲਥ ਮਿਨਿਸਟਰ ਸਾਹਿਬ ਦੇ, ਕਿ ਜਿਨ੍ਹਾਂ ਨੇ ਸਾਡੇ ਨਾਲ ਇੰਨੀ ਪੋਜ਼ਿਟਿਵ ਡਿਸਕਸ਼ਨ ਕਰਦੇ ਹੋਏ ਲੋਕ ਹਿੱਤ ਵਿੱਚ ਇਹ ਫੈਸਲਾ ਲਿੱਤਾ ਹੈ। ਤੇ ਇਹ ਫੈਸਲੇ ਨਾਲ ਅਸੀਂ ਮੰਨਦੇ ਹਾਂ ਕਿ ਪੰਜਾਬ ਦਾ ਜੋ ਹ- ਸਿਹਤ ਅਦਾਰਾ ਹੈ, ਉਹ ਬਹੁਤ ਦਰੁਸਤ ਹੋਊਗਾ ਆਉਣ ਵਾਲੇ ਦਿਨਾਂ ਵਿੱਚ। ਐਂਡ ਸਰਕਾਰ ਦੀ ਜੋ ਕਮਿਟਮੈਂਟ ਹੈਗੀ ਹੈ ਪਬਲਿਕ ਹੈਲਥ ਕੇਅਰ ਦੇ ਵੱਲ, ਉਹ ਪੂਰੀ ਕੀਤੀ ਪੂਰੀ ਹੋਊਗੀ ਜਲਦੀ।
ਡਾਕਟਰ ਸਾਹਿਬ, ਅਹ ਕਿੰਨੀ ਦੇਰ ਦੀ ਟਾਈਮ ਬਾਉਂਡ ਜਿਹੜਾ ਸਰਕਾਰ ਵੱਲੋਂ ਕਿਹਾ ਗਿਆ, ਔਰ ਮੰਗਾਂ ਦੱਸ ਦਿਓ ਕਿ ਸਰਕਾਰ ਦਾ ਕੀ ਕਹਿਣਾ ਇਹ ਚੀਜ਼ ਇੰਨੀ ਦੇਰ ਚ ਮੰਨ ਲਿੱਤੀ ਜਾਏ?
ਦੇਖੋ, ਸਿਕਿਉਰਿਟੀ ਫਰੇਮਵਰਕ ਤੇ ਉਹਨਾਂ ਨੇ ਕਿਹਾ ਕਿ ਵਿਦਇਨ ਵਨ ਵੀਕ ਉਹ ਅਨਾਉਂਸ ਕਰ ਦੇਣਗੇ ਕਿ ਇਹ ਅਲੱਗ-ਅਲੱਗ ਹਸਪੀਟਲ ਦੇ ਵਿੱਚ ਕਿੰਨੇ ਕੁ ਸਿਕਿਉਰਿਟੀ ਗਾਰਡਸ ਰੱਖੇ ਜਾਣਗੇ, ਅਕਾਊਂਟੇਬਿਲਟੀ ਕਿੰਦੀ ਹੋਏਗੀ, ਜ਼ਿੰਮੇਵਾਰੀ ਕਿੰਦੀ ਹੋਏਗੀ। ਉਹ ਵਿਦਇਨ ਵਨ ਵੀਕ। ਫੰਡਸ ਰਿਲੀਜ਼ ਹੋ ਚੁੱਕੇ ਨੇ, ਕੁਝ ਕੁਝ ਮੇਰੇ ਖਿਆਲ ਤਿੰਨ ਚਾਰ ਦਿਨ 'ਚ ਹੋ ਜਾਣਗੇ। ਦੂਜਾ, ਡਾਕਟਰਾਂ ਦੀ ਭਰਤੀ ਚਾਰ ਸੌ ਡਾਕਟਰਸ ਦੀ ਸ਼ੁਰੂ ਹੋ ਚੁੱਕੀ ਹੈ। ਉਹਨਾਂ ਦਾ ਜੋ ਜੋ ਪੇਪਰ ਹੈਗਾ, ਐਗਜ਼ਾਮ ਹੈਗਾ, ਇਸੀ ਮਹੀਨੇ ਦੇ ਐਂਡ ਤੇ ਹੈ। ਇੱਕ ਹੋਰ ਬੈਚ ਸ਼ਾਇਦ ਨਵੰਬਰ ਦਸੰਬਰ 'ਚ ਸਰਕਾਰ ਵੱਲੋਂ ਰੱਖਿਆ ਜਾਊਗਾ।
ਡਾਕਟਰ, ਇੱਥੇ ਟਾਈਮ ਬਾਉਂਡੇਸ਼ਨ ਤੁਸੀਂ ਗੱਲ ਕੀਤੀ ਹੈ ਕਿ ਟਾਈਮ ਬਾਉਂਡੇਸ਼ਨ ਕਿੰਨੀ ਕੁ ਕੀਤੀ ਗਈ ਹੈ, ਕਿੰਨਾ ਸਮਾਂ ਜਿਹੜਾ ਮੰਗਿਆ ਗਿਆ ਕਿ ਇਹ ਸਾਰੀਆਂ ਮੰਗਾਂ ਨੂੰ ਲਾਗੂ ਕਰਨਾ?
ਦੇਖੋ, ਸਿਕਿਉਰਿਟੀ ਦੇ ਜੋ ਆਪਾਂ ਗੱਲ ਕਰੀਏ ਤਾਂ ਉਹਦਾ ਇੱਕ ਹਫਤਾ, ਜੋ ਮੈਡੀਕਲ ਅਫਸਰ ਦੀ ਜੋ ਭਰਤੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ ਆਲਰੇਡੀ। ਮੇਰੇ ਖਿਆਲ ਮਹੀਨੇ ਡੇਢ 'ਚ ਪ੍ਰੋਸੈਸ ਪੂਰਾ ਹੋ ਜਾਊਗਾ।
ਸਰ, ਓਪੀਡੀਜ਼ ਜਿਹੜੀਆਂ ਬੰਦ ਕੀਤੀਆਂ ਸੀ, ਉਹ ਸ਼ੁਰੂ ਹੋ ਜਾਣਗੇ ਕੰਟੀਨਿਊ?
ਜੀ ਬਿਲਕੁਲ, ਅਸੀਂ ਅੱਜ ਸਾਡੀ ਜਥੇਬੰਦੀ ਨੇ ਡਿਸੀਜਨ ਲਿੱਤਾ ਕਿ ਕਿਉਂਕਿ ਸਾਡੀ ਸਾਰੀ ਡਿਮਾਂਡਸ ਉਹਨਾਂ ਨੇ ਪੋਜ਼ਿਟਿਵਲੀ ਮੰਨ ਲਈਆਂ ਹਨ ਤੇ ਅਸੀਂ ਜੋ ਆਪਣੀ ਸਟ੍ਰਾਈਕ ਸੀਗੀ, ਸਸਪੈਂਸ਼ਨ ਆਫ ਸਰਵਿਸਿਜ਼ ਸੀਗੀ, ਅੱਜ ਕਾਲ ਆਫ ਕਰਦੇ ਹਾਂ।
ਕੋਈ ਪ੍ਰਮੋਸ਼ਨ ਦਾ ਵੀ ਤੁਸੀਂ ਕਹਿ ਰਹੇ ਸੀ,
ਜੀ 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 ਜੋ ਡਾਕਟਰਾਂ ਦੀ ਤਰੱਕੀਆਂ ਸੀਗੀਆਂ, ਪ੍ਰਮੋਸ਼ਨਸ, ਉਹ ਜੋ ਦੋ ਹਜ਼ਾਰ ਇੱਕੀ ਵਿੱਚ ਪਿਛਲੀ ਸਰਕਾਰ ਦੇ ਵੇਲੇ ਰੁਕੀਆਂ ਸੀਗੀਆਂ, ਉਹ ਅੱਜ ਉਹਨਾਂ ਨੇ ਅਨਕੰਡੀਸ਼ਨਲ ਤਰੀਕੇ ਨਾਲ ਬਹਾਲ ਕਰਤੀਆਂ ਹਨ। ਐਂਡ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਤਿੰਨ ਮਹੀਨੇ, ਪਰ ਹੋ ਸਕਦਾ ਕਿ ਸ਼ਾਇਦ ਹਫਤਾ, ਦੋ ਹਫ਼ਤੇ, ਤਿੰਨ ਹਫ਼ਤੇ ਅਰਲੀਐਸਟ ਸਰਕਾਰ ਉਹ ਬਹਾਲ ਕਰ ਦੇਵੇ।
ਕਿਉਂਕਿ ਮਰੀਜ਼ ਕਾਫੀ ਖੱਜਲ ਖਰਾਬ ਹੋਏ ਸੀਗੇ, ਹੁਣ ਦੁਬਾਰਾ ਸਟ੍ਰਾਈਕ ਕਰੋ ਕਰਨ?
ਜੀ ਦੇਖੋ ਦੇਖੋ ਜੀ, ਮਰੀਜ਼ ਦੇ ਮੈਂ ਤੁਹਾਨੂੰ ਦੱਸ ਦਵਾਂ ਕਿ ਪਹਿਲੇ ਤਿੰਨ ਦਿਨ ਜੋ ਸਾਡੀ ਸਸਪੈਂਸ਼ਨ ਆਫ ਸਰਵਿਸਿਜ਼ ਸੀਗੀ, ਉਹਦੇ ਵਿੱਚ ਓਪੀਡੀਆਂ ਅੱਧੇ ਦਿਨ ਖੁੱਲੀਆਂ ਸੀਗੀਆਂ, ਐਮਰਜੈਂਸੀਜ਼ ਚੱਲਦੀਆਂ ਸੀ ਚੌਵੀ ਘੰਟੇ, ਐਮਸੀਐਚ ਸਰਵਿਸਿਜ਼, ਜੱਚਾ ਬੱਚਾ ਸਰਵਿਸਿਜ਼ ਚੱਲ ਰਹੀਆਂ ਸੀਗੀਆਂ, ਸਾਰੇ ਮੈਡੀਕਲ ਲੀਗਲ ਪੋਸਟਮਾਰਟਮਸ ਹੋ ਰਹੇ ਸਨ। ਸਿਰਫ ਦੋ ਦਿਨ ਸਾਡੀ ਫੁੱਲ ਟਾਈਮ ਓਪੀਡੀ ਬੰਦ ਸੀਗੀ, ਪਰ ਸਾਡੇ ਵੱਲੋਂ ਸਵੇਰੇ, ਦੁਪਹਿਰ, ਸ਼ਾਮ, ਰਾਤ ਡਾਕਟਰ ਦੀ ਜੋ ਉੱਥੇ ਪ੍ਰੈਜ਼ੈਂਸ ਸੀਗੀ ਉਹ ਤਿੰਨ ਗੁਣਾ ਕਰਤੀ ਸੀ ਅਸੀਂ, ਤਾਂ ਕਿ ਕੋਈ ਪੇਸ਼ੈਂਟ ਜਿਹਨੂੰ ਐਕਚੁਅਲੀ ਲੋੜ ਹੈ ਟ੍ਰੀਟਮੈਂਟ ਦੀ, ਉਹ ਵਾਂਝਾ ਨਾ ਹੋਏ ਟ੍ਰੀਟਮੈਂਟ ਤੋਂ।
ਸਰ, ਪ੍ਰਾਇੋਰਟੀ ਸਿਕਿਉਰਿਟੀ ਨੂੰ ਲੈ ਕੇ ਕਿਹਾ ਸੀ ਤੁਸੀਂ, ਕਿਹਾ ਹੋਏ ਵਿਦਨ ਇੱਕ ਹਫ਼ਤੇ ਦੇ ਅੰਦਰ ਹੋਏਗਾ, ਕੀ ਹੋਏਗਾ ਉਹ ਕੁਝ ਦੱਸਿਆ ਕਿ ਐਗਜ਼ੈਕਟਲੀ ਕੀ ਕਰਨਗੇ?
ਬਿਲਕੁਲ ਜੀ, ਹਾਂ, ਇੱਕ ਫਰੇਮਵਰਕ ਹੈਗਾ ਜਿਹਦੇ ਵਿੱਚ ਇੱਕ ਇੱਕ ਫਰੇਮਵਰਕ ਹੈਗਾ ਜਿਹਦੇ ਤਹਿਤ ਆਊਟਸੋਰਸ ਕਰਕੇ ਸਿਕਿਉਰਿਟੀ ਪਰਸਨ ਰੱਖੇ ਜਾਣਗੇ।
ਐਕਸਟਰਾ ਫੋਰਸ ਵਧਾਉਣਗੇ, ਕੀ ਕਰਨਗੇ?
ਉਹ ਹਸਪੀਟਲ ਦੇ ਨੰਬਰ ਆਫ ਬੈੱਡਸ ਜਾਂ ਜੋ ਉਹਨਾਂ ਦੀ ਬੈੱਡ ਦੀ ਸਟਰੈਂਥ ਹੈਗੀ ਹੈ ਜਾਂ ਹਸਪੀਟਲ ਦਾ ਬਿਲਡਿੰਗ ਪਲਾਨ ਹੈ, ਉਹਦੇ ਅਕੋਰਡਿੰਗ ਉਹ ਡਿਸਾਈਡ ਹੋਏਗਾ। ਐਂਡ ਉਹ ਬਹੁਤ ਜਲਦ ਸਾਨੂੰ ਸਿਕਿਉਰਿਟੀ ਗਾਰਡ ਹਸਪਤਾਲ ਦੇ ਵਿੱਚ ਦੇਖਣ ਨੂੰ ਮਿਲਣਗੇ।
ਕੋਈ ਸੀਸੀਟੀ
सर, आपका नाम और डेजिग्नेशन?
ਹੜਤਾਲ ਖਤਮ ਹੈ ਜੀ, ਵਾਪਸ ਲੈ ਲਈ ਅਸੀਂ।
सर, एक बार अपना
ਸੀਸੀ ਸੀਸੀਟੀਵੀ ਕੈਮਰੇ ਦੀ ਵੀ ਮੰਗ ਕਰ ਰਹੇ ਸੀ ਤੁਸੀਂ।
ਉਹ ਉਹਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਆਲਰੇਡੀ। ਇਨਫੈਕਟ ਸੀਸੀਟੀਵੀ ਕੈਮਰੇਜ਼ ਦਾ ਜੋ ਬਜਟ ਹੈਗਾ ਬਾਰਾਂ ਕਰੋੜ, ਉਹ ਫਾਈਨੈਂਸ ਤੋਂ ਮਨਜ਼ੂਰੀ ਮਿਲ ਕੇ ਹੈਲਥ ਡਿਪਾਰਟਮੈਂਟ ਨੂੰ ਮਿਲ ਗਿਆ।
सर, एक बार अपना नाम और डेजिग्नेशन बता दीजिए।
ਮੈਂ ਜੀ ਡਾਕਟਰ ਅਖਿਲ ਸਰੀਨ ਹਾਂ, ਮੈਂ ਸੂਬਾ ਪ੍ਰਧਾਨ, ਸਟੇਟ ਪ੍ਰੈਜ਼ੀਡੈਂਟ ਪੀਸੀਐਮਐਸ ਪੰਜਾਬ।
Thank you sir.
ਇਸ ਦੇ ਨਾਲ ਅਸੀਂ ਇਹ ਡਿਸਾਈਡ ਕੀਤਾ ਹੈ ਕਿ ਸੋਮਵਾਰ ਤੇ ਮੰਗਲਵਾਰ ਨੂੰ ਅਸੀਂ ਆਪਣੀ ਓਪੀਡੀ ਟਾਈਮਿੰਗਸ ਦੋ ਦੋ ਘੰਟੇ ਐਕਸਟੈਂਡ ਕਰਕੇ ਜੋ ਅਸੀਂ ਲੋਕਾਂ ਨੂੰ ਕੋਈ ਦਿੱਕਤ ਆਈ ਹੈ ਉਹਨਾਂ ਦੀ ਪੂਰਤੀ ਕਰਾਂਗੇ ਸੋਮਵਾਰ ਤੋਂ।